ਜ਼ਿਲ੍ਹਾ ਪਠਾਨਕੋਟ ਤੋਂ ਬਾਅਦ ਹੁਣ ਪੰਜਾਬ ਦੇ ਗੁਆਂਢੀ ਸੂਬੇ ਜੰਮੂ ਕਸ਼ਮੀਰ ਦੇ ਪਿੰਡ ਕੀੜੀ ਕੰਡਿਆਲ ਵਿਖੇ ਮੋਟਰਸਾਈਕਲ ਤੇ ਦੋ ਸ਼ੱਕੀ ਵੇਖੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀਆਂ ਤਸਵੀਰਾਂ CCTV ਕੈਮਰੇ ਵਿੱਚ ਵੀ ਕੈਦ ਹੋਈਆਂ ਹਨ। ਇਸ ਸੰਬੰਧੀ ਅੱਜ ਦੁਪਹਿਰ ਬਾਰਾਂ ਵਜੇ ਪ੍ਰਤੱਖਦਰਸ਼ੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੀਤੀ ਸ਼ਾਮ ਛੇ ਵਜੇ ਦੇ ਕਰੀਬ ਦੋ ਲੋਕ ਮੋਟਰਸਾਈਕਲ ਤੇ ਸਵਾਰ ਸ਼ੱਕੀ ਦੇਖੇ ਗਏ ਸਨ ਅਤੇ ਉਹਨਾਂ ਕੋਲ ਦੋ ਵੱਡੇ ਵੱਡੇ ਬੈਗ ਸਨ। ਇਸ ਤੋਂ ਪਹਿਲਾਂ ਉਹਨਾਂ ਨੂੰ ਇਸ ਪਿੰਡ ਦੇ ਵਿੱਚ ਕਦੀ ਨਹੀਂ ਵੇਖਿਆ ਗਿਆ। ਇੱਕ ਸ਼ਖਸ ਦੀ ਲੰਬੀ ਦਾੜ੍ਹੀ ਅਤੇ ਦੂਸਰੇ ਨੇ ਸਿਰ ਤੇ ਟੋਪੀ ਪਾਈ ਹੋਈ ਸੀ। ਇਸ ਤੋਂ ਬਾਅਦ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਅਤੇ ਛਾਣਬੀਣ ਸ਼ੁਰੂ ਕਰ ਦਿੱਤੀ ਗਈ, ਪਰ ਉਹਨਾਂ ਦੋਨਾਂ ਸ਼ੱਕੀ ਵਿਅਕਤੀਆਂ ਦਾ ਕੁਝ ਵੀ ਪਤਾ ਨਾ ਲੱਗ ਸਕਿਆ। ਪੁਲਿਸ ਵੱਲੋਂ ਹਰ ਆਉਣ ਜਾਣ ਵਾਲੀ ਗੱਡੀ ਦੀ ਪੂਰੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
क्या नाम है आपका?
सुरेश कुमार।
क्या देखा कल?
वो इधर से ब- दो बंदे गए मोटरसाइकिल से साढ़े छः बजे। वो बैग टंगे ही दो दो रखे ही बड़े बड़े, एक पीछे टंगे ही।
ਫੌਜੀ ਕਲਰ।
फौजी कलर के कपड़े पाए, एक टोपी पाई दी, एक इदा ही और सीधा इधर निकल निकल गए। फिर ਅਸੀਂ देखा तो सारे ने बताया, फिर गाड़ी आई पुलिस की, उन्होंने देख के फिर सीधा इधर चले गए थे।
आपने खुद देखा था उसको?
हाँ जी, हम यहीं पे बैठे थे।
कपड़े कौन से डाले थे उन्होंने?
फौजी रंग के कपड़े थे उनके पास एक।
आर्मी की वर्दी थी या फौजी रंग के कपड़े?
नहीं, जैसे वो आज आप इन्होंने डाला है ना साहब ने, उस तरह के वो डाले होते डाले थे।
कहाँ से कहाँ गए वो?
इधर से निकल गए सीधा।
क्रशर से निकल गए?
हाँ जी।
ਕੀ ਤੁਹਾਡਾ?
ਅਸ਼ੋਕ ਕੁਮਾਰ ਜੀ।
ਕੀ ਗੱਲ ਹੋਈ ਕੱਲ੍ਹ?
ਕੱਲ ਉਹੀ ਸਾਢੇ ਕੁ ਛੇ ਵਜੇ ਨਾਲ ਦੋ ਬੰਦੇ ਮੋਟਰਸਾਈਕਲ ਆਏ ਨੇ ਇੱਧਰੋਂ। ਨੰਬਰ ਪਲੇਟ ਵੀ ਉਹਦੀ ਪਹਿਲੀ ਪੁਰਾਣੀ ਪਲੇਟ ਨਹੀਂ ਜਿਹੜੀ ਇਦਾਂ ਹੁੰਦੀ ਟੁੱਟੀ ਇਹਦੀ, ਉਹ ਪਲੇਟ ਲੱਗੀ ਸੀ। ਇੱਕ ਬੰਦਾ ਦਾੜੀ ਵਾਲਾ, ਗੱਭੇ ਦੋ ਬੈਗ ਰੱਖੇ ਫੌਜੀ ਬੈਗ ਹੀ। ਸਾ- ਇੱਕ ਨੇ ਫੌਜੀ ਕਟਿੰਗ ਕਰਾਈ ਦੀ ਪਿਛਲੇ ਬੰਦਾ ਕਰ। ਸਾਨੂੰ ਡਾਊਟ ਹੋਇਆ, ਮੈਂ ਯਾਰ ਸਾਡੇ ਇੱਥੇ ਕੋਈ ਗੁੱਜਰਾਂ ਦੇ ਫੌਜੀ ਫਾਜੀ ਤੇ ਕੋਈ ਹੈ ਹੀ ਨਹੀਂ, ਨਾਲੇ ਬੰਦੇ ਉੱਪਰ ਆ। ਸਾਨੂੰ ਮਾੜਾ ਡਾਊਟ ਪਿਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹਨੇ ਅੱਗੇ ਦੇਖਿਆ ਉਧਰੋਂ ਉਹਨਾਂ ਚੱਕ ਪਿੱਛੋਂ ਕੋਈ ਗੱਡੀ ਆ ਗਈ ਹੈ ਕੋਈ, ਫਿਰ ਸਿਵਲ ਦੋ ਪੁਲਿਸ ਵਾਲੇ ਸੀ ਤਿੰਨ ਚਾਰ। ਉਹਨੇ ਪੁੱਛਿਆ, ਸਾਨੂੰ ਦੱਸਿਆ ਉਹਨੇ ਵੀ ਇੱਧਰੋਂ ਗਏ ਥੱਲੇ। ਬਾਅਦ ਵਿੱਚ ਚੈੱਕ ਚੁੱਕ ਕੀਤਾ ਪਹਿਲਾਂ।
ਕਿਸ ਤਰ੍ਹਾਂ ਦਾ ਹੁਲੀਆ, ਕਿਸ ਤਰ੍ਹਾਂ ਦਾ ਸੀਗਾ, ਹਥਿਆਰ ਹਥਿਊਰ ਹੈ ਸੀ?
ਨਹੀਂ ਤੇ ਉਹ ਇਹ ਨਹੀਂ ਪਤਾ, ਬੈਗ ਰੱਖੇ ਜਿਹੜੇ ਦੋ ਵੱਡੇ ਵੱਡੇ ਬੈਗ ਰੱਖੇ ਸੈਂਟਰ 'ਚ। ਹੁਣ ਉਹ ਕੀ ਹੈ ਕੀ ਨਹੀਂ, ਕੀ ਕਿਸ ਬੰਦੇ ਆਣ ਪਛਾਣੇ।
CCTV ਫੁਟੇਜ ਆਈ ਸਾਹਮਣੇ ਕੋਈ?
ਉਹ ਕੈਮਰੇ 'ਚ ਆ, ਲੇਕਿਨ ਕੈਮਰੇ 'ਚ ਉਹਦੀ ਫੋਟੋ ਕਲੀਅਰ ਨਹੀਂ ਆਉਂਦੀ। ਅਸੀਂ ਜਾਈਏ ਸਾਡੀ ਫੋਟੋ ਕਲੀਅਰ ਆਉਂਦੀ ਹੈ, ਉਹਦੀ ਫੋਟੋ ਕਲੀਅਰ ਕਿਉਂ ਨਹੀਂ ਆਈ? ਇਹ ਜੀ ਕੋਈ ਨਹੀਂ ਸਾਨੂੰ ਪਤਾ ਲੱਗਾ। ਇੱਕ ਨੇ ਟੋਪੀ ਪਾਈ ਦੀ। ਹੁਣ ਦੇਖੋ ਕੈਮਰਾ ਦੇਖ ਸਕਦੇ ਤੁਸੀਂ, ਇੱਥੇ ਅਜੇ ਵੀ ਹੈ ਫੋਟੋ, ਸਾਡੇ ਕੋਲ ਮੋਬਾਈਲ 'ਚ ਵੀ ਹੈ, ਲੇਕਿਨ ਜਿੱਲੇ ਉਹ ਲੰਘਦੇ ਨਾ ਉਹਦੀ ਫੋਟੋ ਨਹੀਂ ਆਉਂਦੀ। ਹੋਰ ਕੋਈ ਮੋਟਰਸਾਈਕਲ ਲੰਘੇ ਫੋਟੋ ਕਲੀਅਰ ਆਉਂਦੀ ਹੈ, ਉਹਨਾਂ ਦੀ ਫੋਟੋ ਕਲੀਅਰ ਨਹੀਂ ਆਉਂਦੀ।
ਮੇਰਾ ਨਾਮ ਠਾਕੁਰ ਬਿਸ਼ਨ ਸਿੰਘ।
ਕੀ ਗੱਲ ਹੋਈ?
ਕੱਲ ਸਰ ਸ਼ਾਮੀ ਸਾਢੇ ਛੇ ਵਜੇ ਦੀ ਗੱਲ ਹੈ। ਇਹ ਇੱਥੇ ਢਾਬਾ ਹੈਗਾ, ਇਹ ਰੋਡ ਆਇਆ ਹੈ, ਚੌਂਕੀ ਤੋਂ ਆਇਆ ਗੰਡਿਆਲ ਤੋਂ, ਤੇ ਇੱਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਅਣਪਛਾਤੇ ਬੰਦੇ ਆ। ਉਹਨਾਂ ਨੇ ਬੈਗ ਰੱਖਿਆ ਇੱਕ ਸੈਂਟਰ 'ਚ, ਇੱਕ ਪਿੱਛੇ। ਮੇਰਾ ਇੱਕ ਲੇਬਰ ਦਾ ਬੰਦਾ ਉੱਥੇ ਬੈਠਾ ਸੀ ਤੇ ਇੱਕ ਇੱਥੇ ਢਾਬੇ ਵਾਲੇ ਬੈਠੇ ਸੀ।
ਮੈਂ ਬੈਠਾ
ਇਹਨਾਂ ਉਹ ਬੰਦੇ ਦੇਖੇ ਆ, ਇਹਨਾਂ ਆ ਕੇ ਮੈਨੂੰ ਦੱਸਿਆ ਜੀ ਇੱਦਾਂ ਇੱਧਰ ਨੂੰ ਕੋਈ ਬੰਦੇ ਗਏ ਆ। ਮੈਂ ਦਫ਼ਤਰ ਬੈਠਾ ਸੀ। ਫਿਰ ਉਹਦੇ ਬਾਅਦ ਮਗਰ ਮਗਰ ਪੁਲਿਸ ਚੌਂਕੀ ਤੋਂ ਐਸਆਈ ਹੈ ਤੇ ਕੁਝ ਬੰਦੇ ਹੋਰ ਨਾਲ ਉਹਨਾਂ ਦੇ ਆਏ ਆ ਸਿਵਲ ਚ।
ਸਿਵਲ ਚ।
ਉਹਨਾਂ ਆ ਕੇ ਤੇ ਫਿਰ ਸਾਨੂੰ, ਅਸੀਂ ਉਹਨਾਂ ਨੂੰ ਕਿਹਾ ਵੀ ਅੱਗੇ ਨੂੰ ਬੰਦੇ ਗਏ ਆ। ਉਹਨਾਂ ਅੱਗੇ ਏਐਸਆਈ ਸਾਹਿਬ ਲੱਭਣ ਚੱਲ ਗਏ ਬੰਦਿਆਂ ਨੂੰ। ਮਗਰੋਂ ਕੁਝ ਬੰਦੇ ਆਏ, ਉਹਨਾਂ ਅਸੀਂ ਫਿਰ ਕੈਮਰੇ 'ਚ ਦੇਖਿਆ ਤੇ ਵਾਕਿਆ ਉਹ ਬੰਦੇ ਮੋਟਰਸਾਈਕਲ ਤੇ ਗਏ ਆ, ਜੋ ਪਛਾਣ 'ਚ ਨਹੀਂ ਆਉਂਦੇ।
ਇਹ ਏਰੀਆ ਕਿਹੜਾ ਪੈਂਦਾ ਹਿਮਾਚਲ ਦਾ?
ਇਹ ਕੀੜੀਆਂ ਨਾਲ।
ਇਹ ਇਹ ਜੇ ਐਂਡ ਕੇ the area ਹੈਗਾ ਜਿੱਥੇ ਕੀੜੀ ਗੰਡਿਆਲ।